ਓ ਜੋਗੀ ਉੱਤਰੇ ਪਹਾੜੋਂ ਆਇਆ, ਜੋਗੀ ਉੱਤਰੇ ਪਹਾੜੋਂ ਆਇਆ, ਚਰਖੇ ਦੀ ਕੂਕ ਸੁਣ ਕੇ ਓ ਜਿੰਦ ਮੇਰੀ, ਚਰਖੇ ਦੀ ਕੂਕ ਸੁਣ ਕੇ ਓ ਜਿੰਦ ਮੇਰੀ। ਜਿੰਦ ਮੇਰੀਏ, ਹਾਏ ਜਿੰਦ ਮੇਰੀਏ, ਮਿੱਟੀ ਦੀਏ ਢੇਰੀਏ, ਜਿੰਦ ਮੇਰੀਏ, ਮਿੱਟੀ ਦੀਏ ਢੇਰੀਏ, ਸਾਡੇ ਭਾਵੇਂ ਰੱਬ ਰੁੱਸਿਆ ਓ ਜਿੰਦ ਮੇਰੀਏ, ਸਾਡੇ ਭਾਵੇਂ ਰੱਬ ਰੁੱਸਿਆ ਓ ਜਿੰਦ ਮੇਰੀਏ। ਓ ਜੋਗੀ ਉੱਤਰੇ ਪਹਾੜੋਂ ਆਇਆ, ਜੋਗੀ ਉੱਤਰੇ ਪਹਾੜੋਂ ਆਇਆ, ਚਰਖੇ ਦੀ ਕੂਕ ਸੁਣ ਕੇ ਹੋ ਜਿੰਦ ਮੇਰੀ, ਚਰਖੇ ਦੀ ਕੂਕ ਸੁਣ ਕੇ ਹੋ ਜਿੰਦ ਮੇਰੀ। ਜਿੰਦ ਮੇਰੀਏ, ਹੋ ਜਿੰਦ ਮੇਰੀਏ, ਮਿੱਟੀ ਦੀਏ ਢੇਰੀਏ, ਜਿੰਦ ਮੇਰੀਏ, ਮਿੱਟੀ ਦੀਏ ਢੇਰੀਏ, ਸਾਡੇ ਭਾਵੇਂ ਰੱਬ ਰੁੱਸਿਆ ਹੋ ਜਿੰਦ ਮੇਰੀਏ, ਸਾਡੇ ਭਾਵੇਂ ਰੱਬ ਰੁੱਸਿਆ ਹੋ ਜਿੰਦ ਮੇਰੀਏ। ਤੁਹਾਨੂੰ ਪਤਾ, ਇਹ ਸੌਂਗ ਜਦੋਂ ਸਾਡੇ ਸਕੂਲ ਦੇ ਵਿੱਚ ਇੱਕ ਛੋਟੇ ਛੋਟੇ ਫੰਕਸ਼ਨ ਹੋਇਆ ਕਰਦੇ ਸੀ ਨਾ ਕੁਛ, ਮਤਲਬ ਜਿਸ ਤਰ੍ਹਾਂ ਮਤਲਬ ਸਕੂਲ ਦੀਆਂ ਛੁੱਟੀਆਂ ਪੈਣ ਤੋਂ ਪਹਿਲਾਂ ਜਾਂ ਮਤਲਬ ਸਕੂਲ ਖੁੱਲ੍ਹਣ ਤੋਂ ਬਾਅਦ ਜਾਂ ਸੈਚਰਡੇ ਟੂ ਸੈਚਰਡੇ, ਜਦੋਂ ਮੈਮ ਨੇ ਕਹਿਣਾ ਕਿ ਕੋਈ ਕਿਸੇ ਕਿਸੇ ਨੂੰ ਸਿੰਗਿੰਗਸ ਆਉਂਦੀ ਹੈ ਤੇ ਸਿੰਗਿੰਗਸ ਗਾ ਕੇ ਦਿਖਾਓ, ਗੀਤ ਬੋਲ ਕੇ ਦਿਖਾਓ, ਤੇ ਉਸ ਟਾਈਮ ਇਹ ਵਾਲਾ ਵੀ ਸੌਂਗਸ ਨਾ ਮੈਂ ਬਹੁਤ ਬੋਲਦੀ ਹੁੰਦੀ ਸੀ। ਵੈਸੇ ਤਾਂ ਮੈਂ ਸਿੰਗਿੰਗ ਸੌਂਗਸ ਬੜੇ ਅੱਛੇ ਅੱਛੇ ਮੈਨੂੰ ਵਧੀਆ ਲੱਗਦੇ ਨੇ ਕਰਨੇ ਵੀ, ਬੋਲਣੇ ਵੀ। ਐਂਡ ਇਹ ਵੀ ਹੈ ਕਿ ਇੱਕ ਜਿਹੜੀ ਸਾਡੀ ਖੁਦ ਦੀ ਹੈਬਿਟਸ ਹੁੰਦੀ ਹੈ ਨਾ, ਉਸ ਨੂੰ ਥੋੜ੍ਹਾ ਜਿਹਾ ਅਸੀਂ ਆਪ ਹੀ ਨਜ਼ਰ ਅੰਦਾਜ਼ ਕਰ ਦਿੰਦੇ ਹਾਂ। ਤੇ ਪਰ ਜਦੋਂ ਕਦੀ ਕਦੀ ਬਹੁਤ ਸਾਰਾ ਵਧੀਆ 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 ਸਿਸਟਮ ਸੈਟਿੰਗ ਸਭ ਕੁਝ ਠੀਕ ਹੋਇਆ ਹੋਵੇ ਨਾ, ਤਾਂ ਫਿਰ ਬੰਦੇ ਦਾ ਦਿਲ ਕਰਦਾ ਹੈ ਕਿ ਕੁਝ ਬਚਪਨ ਦੀਆਂ ਯਾਦਾਂ ਨੂੰ ਫਿਰ ਅਸੀਂ ਤਾਜ਼ਾ ਕਰ ਦਈਏ। ਤੇ ਬਾਕੀ ਦੇਖੋ, ਫਰਸ਼ ਤੇ ਬੈਠੀ ਹੋਈ ਹਾਂ। ਪਹਿਲਾਂ ਹੀ ਮੈਂ ਤੁਹਾਨੂੰ ਕਹਿ ਚੁੱਕੀ ਕਿ ਮੈਂ ਧਰਤੀ ਮਾਂ ਜੀ ਦੇ ਕੋਲ ਹੀ ਬੈਠਣਾ ਪਸੰਦ ਕਰਦੀ ਹਾਂ ਫਰਸ਼ ਤੇ। ਤੇ ਇੱਕਦਮ ਠੰਡਾ ਠੰਡਾ ਮਤਲਬ ਜਿਹੜਾ ਫਰਸ਼ ਦਾ ਜਾਂ ਜ਼ਮੀਨ ਧਰਤੀ ਮਾਂ ਜੀ ਦਾ ਵਧੀਆ ਲੱਗਦਾ ਹੈ। ਤੇ ਇਸ ਲਈ ਫਰਸ਼ ਤੇ ਬੈਠ ਕੇ ਜੋ ਸਕੂਨ ਮਿਲਦਾ ਹੈ ਨਾ, ਉਹ ਕਿਤੇ ਸਕੂਨ ਨਹੀਂ ਮਿਲਦਾ। ਘਰ ਵਿੱਚ ਬੈੱਡ ਵੀ ਹੈ, ਸੋਫੇ ਵੀ ਹੈ, ਡਾਈਨਿੰਗ ਟੇਬਲ ਵੀ ਹੈ, ਸਿਟਿੰਗਸ ਵੀ ਹੈ, ਹਰ ਇੱਕ ਚੀਜ਼ ਹੈ, ਬਟ ਫਿਰ ਵੀ ਕਿਤੇ ਨਾ ਕਿਤੇ ਮਤਲਬ ਜੋ ਸਕੂਨ ਸਾਨੂੰ ਆਪਣੇ ਜ਼ਮੀਨ ਦੇ ਨਾਲ ਹੈ ਨਾ, ਉਹ ਜ਼ਮੀਨ ਤੋਂ ਉੱਪਰ ਕਿਸੇ ਤਰ੍ਹਾਂ ਦਾ ਕਿਤੇ ਸਕੂਨ ਨਹੀਂ ਗਾ।
ਸੋ ਅੱਜ ਮੈਂ ਥੋੜਾ ਜਿਹਾ ਬੈਠੀ ਹੋਈ ਸੀ ਤੇ ਮੈਂ ਸੋਚਿਆ ਚਲੋ ਅਸੀਂ ਸਿੰਗਿੰਗਸ ਕਰਦੇ ਹਾਂ। ਤੇ ਇੱਕ ਅਸੀਂ ਸਪੈਸ਼ਲ ਗਰਮੀਆਂ ਦਾ ਟ੍ਰੀਟਮੈਂਟ ਸ਼ੁਰੂ ਕਰ ਦਿੱਤਾ ਹੋਇਆ। ਵੈਸੇ ਤਾਂ ਗਰਮੀਆਂ ਦਾ ਟ੍ਰੀਟਮੈਂਟ ਮੈਕਸਿਮਮ ਮੈਂ ਜੂਨ ਤੋਂ ਸਟਾਰਟਸ ਕਰ ਦਿੰਦੀ ਹੁੰਦੀ ਸੀ, ਅੱਜ ਇਸ ਵਾਰ ਜੂਨ ਤੋਂ ਕੁਝ ਟਾਈਮ ਪਲੱਸ ਹੋ ਚੁੱਕਿਆ ਤੇ ਜਿਸ ਕਾਰਨ ਮੇਰਾ ਥੋੜਾ ਟਾਈਮ ਪੀਰੀਅਡ ਲੇਟ ਹੋ ਗਿਆ। ਤੇ ਫੈਰੀ ਤੁਹਾਨੂੰ ਦਿਖਾਏਗੀ ਇੱਕ ਸਪੈਸ਼ਲ ਜਿਹੜਾ ਕਿ ਮੈਂ ਮਤਲਬ ਹਰ ਸਮਰ ਦੇ ਟਾਈਮ ਤੇ ਵਰਤਣਾ ਪਸੰਦ ਕਰਦੀ ਹਾਂ, ਤੇ ਉਹ ਜਿਹੜੀ ਸਪੈਸ਼ਲ ਚੀਜ਼ ਹੈ, ਫੋਮਨ ਦਿਖਾਣਾ ਬੇਟਾ ਇਹਨਾਂ ਨੂੰ, ਤੇ ਜਿਹੜੀ ਕਿ ਮਤਲਬ ਸਪੈਸ਼ਲ ਚੀਜ਼ ਹੈ। ਨਾ ਤਾਂ ਮੈਨੂੰ ਫਰੀਜ਼ਰ ਪਸੰਦ ਹੈ, ਫਰੀਜ਼ਰ ਦੇ ਵਿੱਚ ਜਿਹੜਾ ਮਤਲਬ ਪਾਣੀ ਵਾਲਾ ਸਿਸਟਮ, ਨਾ ਮੈਨੂੰ ਚਿਲਡ ਪਾਣੀ ਪਸੰਦ ਹੈ, ਨਾ ਮੈਂ ਆਈਸ ਕਿਊਬਸ ਜ਼ਿਆਦਾ ਪਸੰਦ ਕਰਦੀ ਹਾਂ। ਤੇ ਫਰੀਜ਼ਰ ਤੇ ਚਲੋ ਸਾਡੀ ਇੱਕ ਜ਼ਰੂਰਤਮੰਦ ਚੀਜ਼ ਇਹੋ ਜਿਹੀ ਕਿ ਸਾਡੀਆਂ ਸਬਜ਼ੀਆਂ, ਭਾਜੀਆਂ, ਆਟਾ, ਹਰ ਇੱਕ ਚੀਜ਼ ਨੂੰ ਸੇਵ ਕਰਕੇ ਰੱਖਦੀ ਹੈ। ਤੇ ਇਹ ਦੇਖੋ ਜੀ, ਫੋਮਨ ਕਹਿੰਦੀ ਮੰਮਾ ਤੁਸੀਂ ਨਾ ਮਟਕਾ ਲੈ ਕੇ, ਉਹ ਫੋਮਨ ਕਹਿੰਦੀ ਮੰਮਾ ਤੁਸੀਂ ਮਟਕਾ ਲੈ ਕੇ ਆਓ ਪਾਣੀ ਵਾਲਾ, ਤੇ ਤੁਹਾਡਾ ਇਸ ਟਾਈਮ ਲਈ ਬਹੁਤ ਟਾਈਮ ਪੀਰੀਅਡ ਅੱਗੇ ਹੋ ਗਿਆ ਤੇ ਤੁਸੀਂ ਮਟਕੇ ਦਾ ਪਾਣੀ ਨਹੀਂ ਲਿਆਂਦੇ ਪਏ, ਤੇ ਹੁਣ ਤੁਸੀਂ ਮਟਕੇ ਦਾ ਪਾਣੀ ਲੈ ਆਓ।
ਓਏ ਤੂੰ ਬਹਿ ਜਾ। ਤੂੰ ਆ ਜਾ,
ਤੇ ਇਹਨੂੰ ਯਾਦ ਨੂੰ ਅਸੀਂ ਹੋਰ ਯਾਦਗਿਰੀ ਬਣਾਉਣ ਲਈ ਤੇ ਚਿੰਤਪੁਰਨੀ ਮਈਆ ਜੀ ਦੇ ਰਸਤੇ 'ਚੋਂ ਆਉਂਦੇ ਸਮੇਂ ਅਸੀਂ ਮਟਕਾ ਵੀ ਖਰੀਦ ਲਿਆਏ। ਤੇ ਮਟਕੇ ਵਿੱਚ ਪਾਣੀ ਜਿਹੜਾ ਕਿ ਰਾਤ ਮੈਂ ਲੈ ਡਿਪ ਕਰ ਛੱਡਿਆ ਸੀ ਨਮਕ ਡਾਲ ਕੇ, ਤੇ ਮਾਰਨਿੰਗ ਟਾਈਮ ਇਹਨੂੰ ਮੈਂ ਅੱਛੀ ਤਰ੍ਹਾਂ ਵਾਸ਼ ਕਰਕੇ ਸਿੰਪਲ ਨਾਰਮਲ ਪਾਣੀ ਨਾਲ, ਤੇ ਫਿਰ ਮੈਂ ਮਟਕਾ ਭਰ ਕੇ ਰੱਖਿਆ। ਤੇ ਦੇਖੋ ਮਟਕੇ ਦਾ ਤੁਸੀਂ ਪਾਣੀ ਦਾ ਮੈਂ ਤੁਹਾਨੂੰ ਮਤਲਬ ਦਿਖਾ ਤੇ ਨਹੀਂ ਸਕਦੀ, ਪਰ ਇਹ ਦੇਖੋ ਜੀ, ਮਤਲਬ ਚਿਲਡ ਹੈ ਇੱਕਦਮ।
ਇੱਥੇ ਉਹਦੀ ਭਾਫ ਵੀ ਹੈ, ਬਟ ਗਰਮੀ ਨਾਲ ਪਾਣੀ ਬਣ ਗਿਆ।
ਹਾਂ, ਭਾਫ ਵੀ ਹੈ ਤੇ ਪਾਣੀ ਬਣ ਗਿਆ। ਤੇ ਫੋਰਮੈਨ ਕਹਿੰਦੀ ਮੰਮਾ ਪੰਦਰਾਂ ਦਿਨ ਪਲੱਸ ਹੋ ਗਏ ਆ ਤੁਹਾਡੇ, ਤੇ ਤੁਸੀਂ ਮਟਕਾ ਮਤਲਬ ਲੈ ਕੇ ਆਓ। ਤੇ ਫਿਰ ਮੈਂ ਮਟਕਾ ਲੈ ਕੇ ਆਈ। ਔਰ ਤੁਹਾਨੂੰ ਪਤਾ ਉਹ ਚਿਲ ਕਿਉਂਕਿ ਫਰੀਜ਼ਰ ਗੁੱਗੂ ਇਧਰੋਂ ਫਰੀਜ਼ਰ ਪਾਣੀ ਵਗੈਰਾ ਜਿਹੜਾ ਹੁੰਦਾ ਹੈ ਉਹ ਤੇ ਬਹੁਤ ਬੈਸਟ ਹੁੰਦਾ। ਜੋ ਪੁੱਤ ਰੱਖੋ, ਜਿਹੜਾ ਫਰੀਜ਼ਰ ਪਾਣੀ ਹੁੰਦਾ ਉਹ ਤੇ ਬਹੁਤ ਹੀ ਮਤਲਬ ਜਿਸ ਤਰ੍ਹਾਂ ਮਤਲਬ ਬੈਸਟ ਹੁੰਦਾ, ਕਈਆਂ ਲਈ ਬੈਸਟ ਹੁੰਦਾ, ਕਈਆਂ ਲਈ ਨਹੀਂ ਬੈਸਟ ਹੁੰਦਾ। ਬਾਕੀ ਜਿਹੜੀ ਫਰੀਜ਼ਰ ਹੈ ਉਹ ਤੇ ਸਾਡੀ ਸਿਰਫ ਇੱਕ ਲੋੜਮੰਦ ਹੁੰਦੀ ਹੈ, ਜਿਹਦੇ ਵਿੱਚ ਅਸੀਂ ਆਟਾ, ਆਪਣੀ ਸਬਜ਼ੀ, ਦਲੀਆ, ਸੋ ਚੀਜ਼ਾਂ ਰੱਖ ਛੱਡਦੇ ਹਾਂ। ਬਟ ਮੈਂ ਸਾਰੀ ਸਮਰ ਦੇ ਵਿੱਚ, ਮੈਂ ਸੱਚ ਕਹਿ ਰਹੀ ਹਾਂ, ਮੈਂ ਚਿਲਡ ਪਾਣੀ ਨਹੀਂ ਲੈਂਦੀ, ਨਾ ਮੈਂ ਆਈਸ ਕਿਊਬਸ ਪਾਣੀ ਲੈਂਦੀ ਹਾਂ। ਜੇ ਮੈਂ ਕੋਲਡ ਡਰਿੰਕ ਲੈਣੀ ਹੋਵੇ ਤੇ ਉਹ ਵੀ ਸਿੰਪਲ ਮਤਲਬ ਨੋਰਮਲ ਠੰਡੀਰ ਵਾਲੀ ਕੋਲਡ ਡਰਿੰਕ ਲੈਂਦੀ ਹਾਂ, ਬਟ ਆਈਸ ਕਿਊਬ ਡਾਲ ਕੇ ਕੋਲਡ ਡਰਿੰਕ ਉਹ ਵੀ ਮੈਂ ਜ਼ਰੂਰੀ ਨਹੀਂ ਸਮਝਦੀ ਲੈਣਾ। ਤੇ ਬਾਕੀ ਤੁਸੀਂ ਪਰਿਵਾਰ ਸਮੇਤ ਸਭ ਠੀਕ ਹੋ, ਤੰਦਰੁਸਤ ਹੋ, ਕਿਵੇਂ ਹੋ, ਇਸ ਬਾਰੇ ਮੈਂ ਗੱਲਬਾਤ ਤੁਹਾਡੇ ਨਾਲ ਕਰਦੀ ਰਵਾਂਗੀ। ਤੇ ਜਿਹੜੀ ਬਹੁਤ ਜ਼ਿਆਦਾ ਚੀਜ਼ ਸਪੈਸ਼ਲ ਸੀ ਉਹ ਮੈਂ ਤੁਹਾਨੂੰ ਦਿਖਾ ਚੁੱਕੀ ਹਾਂ, ਮਟਕੇ ਦਾ ਪਾਣੀ। ਤੇ ਜੋ ਕਿ ਤੁਸੀਂ ਵੀ ਕੋਸ਼ਿਸ਼ ਕਰੋ ਕਿ ਵਿੰਟਰਸ ਦੇ ਜਿਹੜਾ ਚਿਲਡ ਚਿਲਡ ਪਾਣੀ ਹੁੰਦਾ ਵਾ, ਵਿੰਟਰਸ ਵਗੈਰਾ ਟਾਈਮ ਜਾਂ ਸਮਰਸ ਟਾਈਮ, ਦੋਨੋਂ ਟਾਈਮ ਕੋਸ਼ਿਸ਼ ਕਰੋ ਕਿ ਮਟਕੇ ਦਾ ਪਾਣੀ ਲਿਆ ਕਰੋ। ਮਟਕੇ ਦਾ ਪਾਣੀ is very ਬਹੁਤ ਹੀ ਜ਼ਿਆਦਾ ਬੈਸਟ ਹੁੰਦਾ ਹੈ। ਸਭ ਨਾਲੋਂ ਪਹਿਲਾਂ ਕਿ ਇਹਨੂੰ ਖਾਲੀ ਪੇਟ ਲੈਣਾ ਉਸ ਤੋਂ ਵੀ ਜ਼ਿਆਦਾ ਬੈਸਟ ਹੈ, ਕਿਉਂਕਿ ਜਿਹੜੀ ਮਿੱਟੀ ਦੀ ਕੰਧ ਹੁੰਦੀ ਹੈ ਇਹ ਪਾਣੀ ਦੇ ਵਿੱਚ ਜਾ ਕੇ ਹੋਰ ਵੀ ਜ਼ਿਆਦਾ ਪਾਣੀ ਨੂੰ ਜਿਹੜਾ ਵਧੀਆ ਤੇ ਸਵਾਦਿਸ਼ਟ ਬਣਾ ਦਿੰਦੀ ਹੈ। ਬਾਕੀ ਗੱਲਾਂ ਤੇ ਬਹੁਤ ਹੈ, ਖਤਮ ਨਹੀਂ ਹੋਣੀਆਂ, ਹੈ ਨਾ? ਤੇ ਬਾਕੀ ਚਲੋ, ਮੈਂ ਮਿਲਦੀ ਰਵਾਂਗੀ ਤੁਹਾਡੇ ਹਰ ਇੱਕ ਚੈਨਲ ਦੇ ਨਾਲ। ਬਾਕੀ ਜੋਗੀ ਉੱਤਰ ਪਹਾੜੋਂ ਆਏ, ਚਰਖੇ ਦੀ ਕੂਕ ਸੁਣ ਕੇ, ਜ਼ਿੰਦੇ ਮੇਰੀਏ ਜ਼ਿੰਦੇ ਮੇਰੀਏ, ਜੋ ਸਿੰਗਿੰਗ ਸੌਂਗਸ ਮੈਂ ਤੁਹਾਡੇ ਅੱਗੇ ਸ਼ੋਜ਼ ਕੀਤਾ ਹੈ, ਉਸਦੇ ਬਾਰੇ ਮੈਨੂੰ ਕਮੈਂਟਸ ਜ਼ਰੂਰ ਦੇਣਾ ਔਰ ਮੇਰੀ ਵੀਡੀਓਜ਼ ਨੂੰ ਵੱਧ ਤੋਂ ਵੱਧ ਪਿਆਰ ਔਰ ਸਪੋਰਟ ਕਰਿਆ ਕਰੋ। Thank you.